ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਪੋਹਾ ਹੈਗਾ, ਪਿੰਡ ਹੈਗਾ ਰਮਕਾਲਵਾਂ, ਉੱਥੇ ਖੜ੍ਹੇ ਹਾਂ। ਦੱਸ ਦਈਏ ਕਿ ਪਿਛਲੇ ਮਹੀਨੇ ਇੱਥੋਂ ਦਾ ਇੱਕ ਪਰਿਵਾਰ ਸੀਗਾ, ਜਿਹੜਾ ਕਹਿ ਸਕਦੇ ਹਾਂ ਇੱਕ ਛੋਟੀ ਜਾਤੀ ਦਾ, ਜਿਹਨੂੰ ਕਹਿ ਸਕਦੇ ਹਾਂ ਪਰਿਵਾਰ ਹੈਗਾ, ਜਿਨ੍ਹਾਂ ਦੇ ਬੱਚੇ ਨਾਲ ਇੱਕ ਪਿੰਡ ਦੇ ਵਿੱਚ ਹੀ ਲੜਾਈ ਹੋਈ ਸੀਗੀ, ਉਹਦੇ ਫੱਟ ਵੱਜੇ ਸੀਗੇ, ਕਾਫੀ ਘਾਇਲ ਹੋਇਆ ਸੀਗਾ। ਪਿਛਲੇ ਮਹੀਨੇ ਤੋਂ ਹੀ ਉਹ ਪਰਿਵਾਰ, ਜਿਹੜਾ ਪੀੜਤ ਪਰਿਵਾਰ ਹੈਗਾ, ਆਪਣੇ ਇਨਸਾਫ ਦੀ ਮੰਗ ਲਈ ਦਰ ਦਰ ਦੀ ਜਿਹੜੀਆਂ ਠੋਕਰਾਂ ਖਾ ਰਿਹਾ। ਪੁਲਿਸ ਪ੍ਰਸ਼ਾਸਨ ਕੋਲ ਵੀ ਪਹੁੰਚਿਆ, ਹੋਰ ਵੀ ਕਈ ਜਗ੍ਹਾ ਉਹਨਾਂ ਨੇ, ਚਾਹੇ ਉਹ ਨੁਮਾਇੰਦੇ ਹੋਣ ਪਾਰਟੀਆਂ ਦੇ, ਉਹਨਾਂ ਕੋਲ ਵੀ ਪਹੁੰਚੇ ਨੇ, ਲੇਕਿਨ ਅਜੇ ਤੱਕ ਉਹਨਾਂ ਦੀ ਸੁਣਵਾਈ ਨਹੀਂ ਹੋਈ। ਮੈਡੀਕਲ ਰਿਪੋਰਟਾਂ ਵੀ ਹੈਗੀਆਂ, ਫੱਟ ਵੱਜੇ ਨੇ, ਉਹਦਾ ਸਾਰਾ ਹੈਗਾ ਉਹਨਾਂ ਕੋਲ ਪਿਆ ਵੀ ਕਾਫੀ ਜਿਹੜਾ ਗੰਭੀਰ ਹੋਇਆ ਸੀ। ਉਹਨਾਂ ਦਾ ਆਰੋਪ ਹੈ ਕਿ ਇੱਥੋਂ ਤੱਕ ਕਿ ਸਾਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਗਏ ਨੇ, ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਹਜੇ ਤੱਕ ਕੋਈ ਕਾਰਵਾਈ ਨਹੀਂ ਕਰ ਰਿਹਾ, ਕਿਸੇ ਪਾਸੇ ਨਹੀਂ ਉਹਨਾਂ ਨੂੰ ਲਾ ਰਿਹਾ। ਜਦੋਂ ਉਹ ਜਾਂਦੇ ਨੇ, ਲਾਰਾ ਲੱਪਾ ਲਾ ਕੇ ਮੋੜ ਦਿੰਦੇ ਨੇ। ਅੱਜ ਉਹਨਾਂ ਨੇ ਇੱਕ ਪ੍ਰੈਸ ਵਾਰਤਾ ਕੀਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਉਹਨਾਂ ਨਾਲ ਕੀਤੀ ਹੋਈ, ਕੀ ਕਹਿਣਾ ਉਹਨਾਂ ਦਾ ਤੇ ਕੀ ਉਹ ਮੰਗ ਕਰ ਰਹੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਅਭਿਸ਼ੇਕ ਕੁਮਾਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸਰ, ਕਾਲਮਾ।
ਕੀ ਗੱਲਬਾਤ ਹੋਈ ਹੈ? ਤੁਹਾਡੇ ਗਲੇ ਤੇ ਨਿਸ਼ਾਨ ਹੈਗੇ ਕੱਟ ਦੇ, ਮੋਢੇ ਤੇ ਹੈਗੇ ਆ, ਬਾਂਹ ਤੇ ਹੈਗੇ ਆ, ਕੀ ਗੱਲਬਾਤ ਹੋਈ?
ਸਰ, ਮੈਂ ਸਰ 4 ਤਰੀਕ ਨੂੰ ਵੋਟਾਂ ਪਈਆਂ ਮੇਰੇ ਪਿੰਡ। ਸਰ, ਉਹਦੇ ਵਰਕਰਾਂ ਨਾਲ ਥੋੜ੍ਹੀ ਜਿਹੀ ਮਾੜੀ ਜਿਹੀ ਉਹਦੇ ਬੂਹੇ 'ਚ ਸਰ ਮੇਰੀ ਨਾਲ ਤੂੰ ਤੂੰ ਮੈਂ ਹੋਈ ਉਸ ਮੁੰਡੇ ਨਾਲ। ਅਤੇ ਸਰ, 6 ਤਰੀਕ ਨੂੰ ਮੈਂ ਬਮਿਆਲ ਜਾਣ ਡਿਆ ਸੀ ਬਾਜ਼ਾਰ, ਅਤੇ ਸਰ ਉਹਨੇ ਮੇਰੇ ਨਾਲ ਮਾੜੀ ਜਿਹੀ ਗੱਡੀ ਲਾਈ, ਮੈਂ ਗੱਡੀ ਤੋਂ, ਮੋਟਰਸਾਈਕਲ ਤੋਂ ਡਿੱਗ ਪਿਆ। ਸਰ, ਉਹਨੇ ਮੇਰੇ ਉੱਦਾਂ ਹੀ ਦਾਤਰ ਮਾਰਤਾ ਬਾਹਰ ਨਿਕਲ ਕੇ। ਅਤੇ ਮੈਨੂੰ ਸਰ ਕਹਿੰਦਾ ਵੀ ਜਾ, ਮੈਂ ਹੁਣ ਤੇਰੇ ਦਾਤਰ ਤੇ ਮਾਰ ਹੀ ਦਿੱਤਾ, ਮੈਂ ਆਪਣੇ ਤੁਹਾਡੇ ਪਿੰਡ ਦੇ ਮੈਂ ਦਬਾ ਕੇ ਰੱਖਣੇ ਆ। ਅਤੇ ਉਹਦੇ ਬਾਅਦ ਸਰ ਸਾਡੀ ਰਿਪੋਰਟਾਂ ਕੀਤੀਆਂ ਮੈਂ ਸਰ, ਇੱਥੇ ਬਮਿਆਲ ਚੌਂਕੀ ਵੀ ਗਏ ਸਰ ਰਾਤ ਨੂੰ, ਉਹਨੇ ਸਾਡੀ ਦਰਖਾਸਤ ਨਹੀਂ ਦਿੱਤੀ ਸਰ, ਸਾਡਾ ਪਰਚਾ ਦਰਜ ਨਹੀਂ ਕੀਤਾ ਉਹਨੇ। ਅਤੇ ਸਰ, ਡੇਢ ਮਹੀਨਾ ਹੋ ਚੁੱਕਿਆ, ਸਾਡੀ ਕੋਈ ਸੁਣਵਾਈ ਨਹੀਂ ਹੋਣ ਦੀ। ਤਾਂ ਆਪਾਂ ਨਰੋੜ ਵੀ ਗਏ ਸਰ ਇੱਕ ਵਾਰੀ, ਸਰ ਉਹਨੇ ਫੇਰ ਵਾਪਸ ਸਾਨੂੰ ਭੇਜਤਾ। ਚਾਰ ਪੰਜ ਵਾਰੀ ਸਰ ਫੇਰ ਬਮਿਆਲ ਗਏ ਸਰ, ਸਾਡੀ ਸੁਣਵਾਈ ਨਹੀਂ ਦਿੰਦੇ, ਦਬਕਾ ਮਾਰ ਕੇ ਸਰ ਸਾਨੂੰ ਭੇਜ ਦਿੰਦੇ ਆ।
FIR ਨਹੀਂ ਕੱਟੀ ਗਈ ਤੁਹਾਡੀ?
ਸਰ, ਨਹੀਂ ਕੱਟੀ ਗਈ ਹਲੇ।
ਕੌਣ ਸੀਗੇ ਜਿਨ੍ਹਾਂ ਨੇ ਦਾਤਰ ਦੂਤਰ ਮਾਰੇ ਨੇ?
ਸਰ, ਇਹ ਸਾਹਿਲ ਮੁੰਡੇ ਦਾ ਨਾਂ, ਜਿਹਨੇ ਮੇਰੇ ਦਾਤਰ ਮਾਰਿਆ ਸਰ, ਉਹਦਾ ਨਾਂ ਸਾਹਿਲ ਕੁਮਾਰ ਆ।
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਨੇ?
ਸਰ, ਹਾਂਜੀ, ਸਰ ਆਪਦੀ ਪਾਰਟੀ ਹੈ ਜੀ ਉਹਦੀ, ਕਟਾਰੂ ਚੱਕ।
ਤੇ ਕੀ ਕਹਿੰਦੇ ਨੇ ਜਦੋਂ ਥਾਣੇ ਜਾਂਦੇ ਤਾਂ ਤੁਹਾਡੀ ਕੰਪਲੇਨ ਕਿਉਂ ਨਹੀਂ ਦਰਜ ਕੀਤੀ ਗਈ?
ਸਰ, ਨਹੀਂ ਕਰਦੇ ਸਰ ਜੀ, ਕੁਝ ਵੀ ਨਹੀਂ ਕਹਿੰਦੇ, ਇੱਦਾਂ ਟਾਲ ਕੇ ਸਰ ਸਾਨੂੰ ਭੇਜ ਦਿੰਦੇ ਆ।
ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਸਰ, ਉਹਦੇ ਬਾਅਦ ਆਪਾਂ ਅੱਡੇ ਇੱਥੇ ਸਰ ਸਾਡੀ ਸੁਣਵਾਈ ਨਹੀਂ ਕੋਈ ਹੋਈ ਸਰ, ਅੱਗੇ ਪਿੱਛੇ ਕਿੱਥੇ ਜਾਣਾ ਸੀ ਸਰ ਅਸੀਂ?
SSP ਕੋਲ ਗਏ ਤੁਸੀਂ?
ਸਰ, ਉੱਥੇ ਗਏ ਜੀ, ਸਾਨੂੰ ਉਹ ਵੀ ਸਰ ਇੱਦਾਂ ਹੀ ਕਹਿੰਦੇ, ਕੋਈ ਗੱਲ ਨਹੀਂ, ਤੁਹਾਡਾ ਕੰਮ ਹੋ ਜਾਏਗਾ ਸਰ। ਉਹਦੇ ਬਾਅਦ ਸਰ ਇੱਦਾਂ ਹੀ ਚੁੱਪ ਹੀ ਹੋ ਜਾਂਦੇ ਸਾਰੇ।
ਕੀ ਮੰਗ ਕਰਦੇ ਹੋ?
ਸਰ, ਮੰਗ ਹੀ ਸਾਡੀ ਸੁਣਵਾਈ ਹੋਵੇ ਜੀ, ਗਰੀਬ ਬੰਦੇ ਆ ਜੀ।
ਜਿਹੜੀ ਕੀ ਨਾਂ ਜੀ ਆਪਣਾ?
ਰੇਖਾ ਰਾਣੀ।
ਕੀ ਲੱਗਦੇ ਹੋ ਤੁਸੀਂ ਅਭਿਸ਼ੇਕ ਦੇ?
ਚਾਚੀ।
ਕੀ ਗੱਲਬਾਤ ਹੈਗੀ ਹੈ ਜਿਹੜੀ ਇਹ ਸੁਣਾ ਰਹੇ ਨੇ?
ਹਾਂਜੀ ਮਹਾਰਾਜ, ਅਸੀਂ ਆ ਦੇ हे ਮੇਲੇ ਤੋਂ ਹੋਈਆ ਤੇ ਅੱਡੇ ਤੋਂ ਚੱਲ ਗਿਆ। ਮੈਂ ਬਾਜ਼ਾਰ ਜਾਣਾ ਬਮਿਆਲ, ਤੇ ਇਹਨਾਂ ਬਾਅਦ ਚ ਮੁੰਡੇ ਨੇ ਫੋਨ ਕਰ ਦਿੱਤਾ ਤੇ ਮੇਰਾ ਦਰਾਟੇ ਮਾਰ ਦਿੱਤੇ ਨੇ। ਤੇ ਜਿਸलै ਮੁੜੇ ਗਏ ਤੇ ਨਾਲ ਗੱਡੀ 'ਚ ਮੁੜੇ ਸੀ, ਮੁੜੇ ਦੌੜ ਗਏ, ਇਹ ਵੀ ਦੌੜ ਗਿਆ ਫੱਟ ਫੁੱਟ ਮਾਰ ਕੇ। ਤੇ ਅੱਗੇ ਜਾਣੇ ਅਸੀਂ ਜਿੱਥੇ ਜਾਣੇ ਉੱਥੇ ਜਵਾਬ ਹੀ ਆ, ਜਿੱਥੇ ਥਾਣਾ ਜਾਈਏ, ਜਿੱਥੇ ਜਾਈਏ ਉੱਥੇ ਜਵਾਬ ਹੀ ਨਾ ਉਹਦੇ ਆਮ ਪਾਰਟੀ।
ਕਿੰਨੀ ਦੇਰ ਹੋ ਗਿਆ ਤੁਹਾਨੂੰ ਖੱਜਲ ਹੁੰਦੇ?
ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਕੀ ਕਹਿੰਦੀ ਹੈ ਪੁਲਿਸ?
ਪੁਲਿਸ ਜੋ ਹਾਂ ਨਾ ਦਾ ਜਵਾਬ ਹੀ ਕੋਈ ਨਾ ਦੇ ਦੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੋ ਆਖਨੇ ਵੀ ਗਰੀਬ ਬੰਦੇ ਆਂ, ਅੱਜ ਸਾਡੇ ਬੱਚੇ ਨੂੰ ਵੱਢਿਆ, ਕੱਲ੍ਹ ਨੂੰ ਹੋਰ ਬੱਚੇ ਨੂੰ ਵੱਢ ਦੇਣਗੇ।
ਪਿੰਡ ਦੇ ਹੀ ਸੀਗੇ?
ਕੋਈ ਇਨਸਾਫ,
ਪਿੰਡ ਦੇ ਹੀ ਸੀਗੇ ਜਿਨ੍ਹਾਂ ਨੇ ਲੜਾਈ ਕੀਤੀ?
ਹਾਂਜੀ।
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਦਰਸ਼ਨ ਲਾਲ।
ਕੀ ਮਾਮਲਾ ਹੈਗਾ ਜਿਹੜਾ ਲੜਾਈ ਵਾਲਾ ਹੈਗਾ?
ਮਾਮਲਾ ਜੀ, ਇਹ ਵੋਟ ਦੀ ਇਹਨਾਂ ਕੋਈ ਰਜਿਸਟਰ ਰੱਖੀ ਦੀ ਸੀ ਤੇ ਵੋਟ ਤੇ 4 ਤਰੀਕ ਰਿਜ਼ਲਟ ਨਿਕਲਿਆ ਤੇ 5 ਤਰੀਕ ਇਹਦੀ ਮੈਂ ਮੈਂ ਤੂੰ ਤੂੰ ਹੋਈ, ਉੱਥੇ ਕੋਈ ਗੱਲ ਨਹੀਂ ਹੋਈ। ਉੱਥੋਂ ਇਹਨਾਂ ਆਪਣੇ ਘਰ ਨੂੰ ਆ ਗਿਆ, ਆਪ ਵੀ ਆਪਣੇ ਘਰ ਨੂੰ ਚਲਾ ਗਿਆ। 6 ਤਰੀਕ ਦੀ ਸ਼ਾਮੀ ਇਹ ਜਦੋਂ ਘਰੋਂ ਗਿਆ, 9:30 ਵਜੇ ਦਾ, 8:30 ਦਾ ਟਾਈਮ ਸੀ, 8:45 ਵਜੇ ਇਹਨਾਂ ਨੂੰ ਉਹਦੇ ਮਗਰ ਗੱਡੀ ਲਾ ਕੇ ਉਹਦਾ ਦਾਤਰਾ ਮਾਰਤਾ। ਦਾਤਰਾ ਮਾਰ ਕੇ ਬੰਦੇ ਹੋਰ ਵੀ ਨਾਲ ਆਏ ਸੀ, ਉਹ ਇਹਦੇ ਪਛਾਣ 'ਚ ਨਹੀਂ ਆਏ, ਉਹ ਮਾਰ ਕੇ ਨੱਠ ਗਏ ਨੇ। ਅਸੀਂ ਜਿਸਲੇ ਪੁੱਜੇ ਹਾਂ, ਉਹ ਡੋਲੇ ਅੱਗੇ ਨੱਠ ਗਏ ਸੀ। ਫਿਰ ਅਸੀਂ ਚੌਂਕੀ 'ਚ ਗਿਆ, ਚੌਂਕੀ ਨੇ ਆਖਿਆ ਵੀ ਇਹਦਾ ਪੋਸਟਮਾਰਟਮ ਕਰਾਈ ਲਿਆਓ। ਅਸੀਂ ਜਾਈਏ ਉੱਥੇ, ਉੱਥੋਂ ਗਏ ਨਰੋਟ, ਨਰੋਟੋਂ Pathankot ਚਲੇ ਗਏ। ਉੱਥੇ ਮੈਡੀਕਲ ਹੋ ਗਿਆ, ਮੈਡੀਕਲ ਦਾ ਰਿਪੋਰਟ ਵੀ ਚਲੇ ਗਈ ਥਾਣੇ, ਚੌਂਕੀ 'ਚ ਆ ਗਈ, ਸਭ ਕੁਝ ਆ ਗਿਆ। ਇਹ ਸਾਨੂੰ ਵੱਜਣ ਨਹੀਂ ਦਿੰਦੇ, ਕਹਿੰਦੇ ਤੁਸੀਂ ਆਪੇ ਮਾਰਿਆ। ਮੈਂ ਚੌਂਕੀ ਅਫਸਰ ਨੂੰ ਆਖਿਆ, ਤੂੰ ਆਪੇ ਮਾਰ ਕੇ ਦਿਖਾ ਦੇ। ਉਹ ਕੋਈ ਸਾਨੂੰ ਕਿਸੇ ਢੰਗ ਵਿੱਚ ਨਹੀਂ ਲੱਗਣ ਦਿੰਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ।